ਪ੍ਰਕਾਸ਼ ਪੁਰਬ ਤੋਂ ਪਹਿਲਾਂ 2 ਦੀਵੇ 1 ਸਰੋਵਰ ਕੋਲ ਤੇ 1 ਪਿੱਪਲ ਥੱਲੇ ਲਗਾਉਣ ਦਾ ਮਹਾਤਮ ਸੁਣ ਕੇ ਹੈਰਾਨ ਰਹਿ ਜਾਓਗੇ। The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਗੁਰਮੁਖ ਪਿਆਰਿਓ, ਇੱਕ ਬੇਨਤੀ ਮੈਂ ਸੰਗਤ ਨਾਲ ਕਰਦੇ ਹਾਂ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ, ਜਿਸ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਵਣ ਜੀ ਐਡਵਾਂਸ ਦੇ ਵਿੱਚ ਹੀ। ਸੋ ਪਿਆਰਿਓ, ਸਭ ਤੋਂ ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਤੇ ਇਸ ਪ੍ਰਕਾਸ਼ ਪੁਰਬ ਤੇ ਕੁਝ ਲੋਕਾਂ ਵੱਲੋਂ ਨਾ ਵਹਿਮ ਭਰਮ ਜਿਹੜਾ ਨਾ ਬਹੁਤ ਕੀਤਾ ਜਾ ਰਿਹਾ ਹੈ, ਫੈਲਾਇਆ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਵੀ। ਕਈ ਲੋਕ ਜਿਹੜੇ ਨੇ ਨਹੀਂ ਚਾਹੁੰਦੇ ਵੀ ਲੋਕ ਗੁਰਬਾਣੀ ਦੇ ਪਾਸੇ ਸ਼ਬਦ ਗੁਰੂ ਦੇ ਨਾਲ ਜੁੜਨ। ਬੜੀ ਵੱਡੀ ਜਿਹੜੀ ਹੈ ਪਲੈਨਿੰਗ ਕੀਤੀ ਜਾ ਰਹੀ ਹੈ, ਬੜੇ ਸੋਚੇ ਸਮਝੇ ਹੋਏ ਤਰੀਕੇ ਦੇ ਨਾਲ ਪਲੈਨਿੰਗ ਕੀਤੀ ਜਾ ਰਹੀ ਹੈ। ਚਲੋ ਖੈਰ, ਮੈਂ ਨਾਮ ਨਹੀਂ ਲੈਂਦਾ। ਤੇ ਕੁਝ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਇੱਦਾਂ ਦੇ ਪੇਜ ਬਣਾ ਕੇ ਤੇ ਕੁਝ ਅਜਿਹੀਆਂ ਚੀਜ਼ਾਂ ਨੂੰ ਪ੍ਰਮੋਟ ਕਰ ਰਹੇ ਨੇ ਵੀ ਲੋਕ ਗੁਰਬਾਣੀ ਤੋਂ ਟੁੱਟ ਜਾਣ, ਗੁਰਬਾਣੀ ਦਾ ਜਿਹੜਾ ਪ੍ਰਚਾਰ ਹੈ ਉਹ ਸ਼ਾਇਦ ਲੋਕਾਂ ਤੱਕ ਨਾ ਪਹੁੰਚੇ। ਲੋਕਾਂ ਨੂੰ ਅਜਿਹੇ ਤਰੀਕੇ ਨਾਲ ਜਿਹੜੀਆਂ ਪਰੋਸ ਕੇ ਕੁਝ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ। ਚਲੋ ਇੱਕ ਵੱਖਰਾ ਵਿਸ਼ਾ ਆ, ਪਰ ਮੈਂ ਬੇਨਤੀ ਕਰ ਰਿਹਾ ਸਾਧ ਸੰਗਤ, ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਲੁੱਟਣ ਵਾਲੇ ਲੋਕ ਹਰ ਮੋੜ ਤੇ ਹਰ ਕਦਮ ਤੇ ਬੈਠੇ ਹੋਏ ਨੇ, ਪਰ ਸਾਡੇ ਵਰਗੇ ਲੋਕ ਉਹਨਾਂ ਦੇ ਜਾਲ ਵਿੱਚ ਸੌਖਿਆਂ ਹੀ ਫਸ ਜਾਂਦੇ ਨੇ ਤੇ ਆਪਣੇ ਆਪ ਦਾ ਲੁਟਾ ਕਰਾ ਲੈਂਦੇ ਨੇ। ਸਭ ਤੋਂ ਸੁਖਾਲਾ ਮਾਰਗ ਗੁਰਮਤਿ ਦਾ ਮਾਰਗ ਹੈ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਗੁਰਮਤਿ ਦੇ ਮਾਰਗ ਤੇ ਤੁਰਦਾ ਤੇ ਯਾਦ ਰੱਖਿਓ, ਕਹਿੰਦੇ ਉਹ ਸਭ ਤੋਂ ਵੱਡਾ ਗਿਆਨੀ ਹੈ, ਦੁਨੀਆ ਦਾ ਰਾਜਾ ਆ। ਪਰ ਸਾਡੇ ਲੋਕ ਤੁਰਦੇ ਹੀ ਨਹੀਂ। ਬੇਨਤੀ ਕਰਦਾ, ਪ੍ਰਕਾਸ਼ ਪੁਰਬ ਤੋਂ ਪਹਿਲਾਂ ਕਈ ਲੋਕ ਕਹਿੰਦੇ ਦੀਵੇ ਜਗਾਓ ਜੀ। ਠੀਕ ਹੈ, ਘਰ ਦੇ ਵਿੱਚ ਦੀਵੇ ਲਾਉਣੇ, ਦੀਪਮਾਲਾ ਕਰਨੀ ਚੰਗੀ ਗੱਲ ਹੈ। ਤੇ ਹੁਣ ਕਈ ਲੋਕ ਕਹਿੰਦੇ ਜੀ ਪਿੱਪਲ ਥੱਲੇ ਦੀਵੇ ਲਾ ਕੇ ਆਓ, ਕਈ ਕਹਿੰਦੇ ਜੀ ਤੁਸੀਂ ਇੰਝ ਕਰੋ ਸਫੈਦਿਆਂ ਦੇ ਥੱਲੇ ਦੀਵੇ ਲਾਓ, ਕੋਈ ਕਹਿੰਦਾ ਜੀ ਬਰੋਟਿਆਂ ਥੱਲੇ ਦੀਵੇ ਲਾਓ, ਕੋਈ ਕਹਿੰਦਾ ਜੀ ਸਰੋਵਰ ਕੋਲ ਦੀਵਾ ਲਾ। ਚਲੋ ਠੀਕ ਹੈ, ਗੁਰੂ ਘਰ 'ਚ ਜਾਂਦੇ ਹਾਂ ਆਪਾਂ, ਗੁਰੂ ਘਰ 'ਚ ਆਮ ਦੀਵੇ ਲਾ ਕੇ ਆਉਂਦੇ ਹਾਂ, ਮੋਮਬੱਤੀਆਂ ਲਾ ਕੇ ਆਉਂਦੇ ਹਾਂ ਤੇ ਸਰੋਵਰ ਜਿੱਥੇ ਗੁਰੂ ਘਰ 'ਚ ਹੈ ਆਪਾਂ ਸਰੋਵਰ ਦੇ ਕੰਢੇ ਦੀਵੇ ਜਗਾ ਆਉਂਦੇ ਹਾਂ, ਚੰਗੀ ਗੱਲ ਹੈ। ਪਰ ਹੁਣ ਪਿੱਪਲ ਥੱਲੇ ਦੀਵੇ ਜਗਾਓ, ਜੰਡਾਂ ਥੱਲੇ ਦੀਵੇ ਜਗਾਓ, ਤੇ ਕਈ ਲੋਕ ਤੇ ਇਹੋ ਜਿਹੇ ਨੇ ਪੜ੍ਹੇ ਲਿਖੇ ਸਾਡੇ ਲੋਕ, ਤੇ ਉਹਨਾਂ ਲੋਕਾਂ ਦੀ ਹਾਈਟੈਕ ਪੜ੍ਹਾਈ ਕੀਤੀ ਹੋਈ, ਉਹ ਜਾ ਕੇ ਪਿੱਪਲ ਦੀਆਂ ਜੜ੍ਹਾਂ ਵਿੱਚ ਤੇਲ ਪਾਈ ਜਾਣਗੇ, ਉਹਦੇ ਆਲੇ ਦੁਆਲੇ ਖੰਮਣੀਆਂ ਘੁਮਾਈ ਜਾਣਗੇ। ਦੱਸੋ ਵੀ ਦਿਮਾਗ ਪਾਗਲ ਹੋਇਆ, ਤੁਸੀਂ ਦਿਮਾਗ ਤੋਂ ਪੈਦਲ ਹੋਏ ਹੋ, ਤੇ ਇੱਦਾਂ ਕਰਨ ਨਾਲ ਕੀ ਹੋ ਜੂ? ਹੁਣ ਪਿੱਪਲ ਦੀ ਖੁਰਾਕ ਜਦ ਕਿ ਤੇਲ ਤੇ ਹੈ ਨਹੀਂ, ਪਿੱਪਲ ਦੀ ਖੁਰਾਕ ਕੱਚੀ ਲੱਸੀ ਤੇ ਹੈ ਨਹੀਂ, ਪਿੱਪਲ ਨੂੰ ਤੇ ਆਮ ਪਾਣੀ ਚਾਹੀਦਾ। ਹੁਣ ਪਿੱਪਲ ਵੀ ਸਾਡੇ ਤੇ ਹੱਸਦਾ ਹੋਊਗਾ ਵੀ ਕੈਸੇ ਮੂਰਖ ਲੋਕ ਨੇ, ਇਹ ਮੇਰੇ ਨਾਲ ਕੀ ਕਰੀ ਜਾ ਰਹੇ ਨੇ। ਆਲੇ ਦੁਆਲੇ ਮੌਲੀਆਂ ਜਿਹਾ ਬੰਨ੍ਹ ਕੇ, ਖੰਮਣੀਆਂ ਬੰਨ੍ਹ ਕੇ ਉਹਦੀ ਪੂਜਾ ਕਰਨੀ ਸਟਾਰਟ ਕੀਤੀ ਹੋਈ ਹੈ ਆਮ ਦਰਖਤ ਦੀ, ਜਦ ਕਿ ਦਰਖਤ ਕੋਲੋਂ ਸਾਨੂੰ ਕੀ ਪ੍ਰਾਪਤ ਹੋਊਗਾ ਤੇ ਇਹ ਸਾਰਿਆਂ ਨੂੰ ਪਤਾ ਹੈ, ਪਰ ਇੱਕ ਦੂਜੇ ਨੂੰ ਦੇਖਾ ਦੇਖੀ ਕਰੀ ਜਾ ਰਹੇ।
ਤੇ ਇਹ ਚੀਜ਼ਾਂ ਕਿਉਂਕਿ ਸਾਡੇ ਦਿਮਾਗ ਨੂੰ ਹੈਕ ਕਰ ਲਿੱਤਾ ਗਿਆ, ਦਿਮਾਗ ਨੂੰ ਸਾਡੇ ਨੂੰ ਇੱਕ ਇਸ ਤਰੀਕੇ ਦੇ ਨਾਲ ਬੰਨ੍ਹਿਆ ਗਿਆ, ਦਿਮਾਗ ਨੂੰ ਸਾਡੇ ਨੂੰ ਇਸ ਤਰੀਕੇ ਦੇ ਨਾਲ ਚਲਾਇਆ ਜਾ ਰਿਹਾ ਹੈ, ਕਿਉਂਕਿ ਦਿਮਾਗ ਸਾਡਾ ਹੈ, ਬਸ ਉਹਨੂੰ ਚਲਾਉਣ ਵਾਲਾ ਕੋਈ ਹੋਰ ਹੈ। ਫਿੱਟ ਕਰ ਦਿੱਤੀਆਂ ਗਈਆਂ ਚੀਜ਼ਾਂ ਵੀ ਆਹ ਚੀਜ਼ ਜੇ ਨਾ ਕੀਤੀ ਤੇ ਸ਼ਾਇਦ ਇੰਝ ਹੋ ਜਾਊਗਾ। ਕਾਫੀ ਦਿਨ ਹੋ ਗਏ, ਸ਼ਾਇਦ ਇੱਕ ਮਹੀਨੇ ਦਾ ਸਮਾਂ ਲਗਭਗ ਹੋ ਗਿਆ, ਤੇ ਕੁਝ ਜਿਹੜੇ ਪਰਿਵਾਰ ਸੀ, ਇੱਕ ਪਰਿਵਾਰ ਸੀ, ਉਹ ਨਹਿਰ ਦੇ ਵਿੱਚ ਕਾਲੇ ਮਾਂਹ ਤੇ ਇੱਕ ਨਾਰੀਅਲ ਤੈਰਨ ਦੇ ਲਈ ਜਾ ਰਹੇ। ਮੈਨੂੰ ਐਂ ਸੀ ਸ਼ਾਇਦ ਵੀ ਜਾ ਰਹੇ ਨੇ ਵੀ ਚਲੋ ਵੈਸੇ ਟਹਿਲ ਰਹੇ ਹੋਣਗੇ, ਪਰ ਜਦੋਂ ਉਹਨਾਂ ਨੇ ਸਮਾਨ ਜਿਹਾ ਕੱਢ ਕੇ ਟੂਣਾ ਜਿਹਾ ਕਰਨਾ ਸ਼ੁਰੂ ਕੀਤਾ ਤੇ ਕਰ ਤਾਂ ਦਿੱਤਾ ਸੀ ਮੇਰੇ ਪਹੁੰਚਣ ਤੋਂ ਪਹਿਲਾਂ ਹੀ। ਚਲੋ ਮੈਂ ਉਹਨਾਂ ਦੇ ਕੋਲ ਗਿਆ, ਉਹਨਾਂ ਨੂੰ ਪੁੱਛਿਆ ਵੀ ਇਹ ਕੀ ਹੋਇਆ? ਕਹਿੰਦੇ ਜੀ ਸਾਨੂੰ ਪੰਡਤ ਨੇ ਦੱਸਿਆ ਵੀ ਇੱਦਾਂ ਕਰਨ ਦੇ ਨਾਲ ਤੁਹਾਡਾ ਬਾਹਰਲਾ ਵੀਜ਼ਾ ਲੱਗ ਜੂ। ਮੈਂ ਕਿਹਾ ਵੀ ਅੰਬੈਸੀਆਂ ਵਾਲੇ ਤੇ ਪਾਗਲ ਨੇ ਨਾ, ਅੰਬੈਸੀਆਂ ਵਾਲੇ ਜਿਹੜੇ ਵੀਜ਼ੇ ਦਿੰਦੇ ਨੇ ਜਾਂ ਫਿਰ ਵੀਜ਼ਾ ਲਵਾਉਣਾ, ਸਾਡੀ ਕਾਬਲੀਅਤ ਹੋਵੇ ਵੀਜ਼ਾ ਮਿਲੂਗਾ, ਇਹਦਾ ਮਤਲਬ ਸਾਨੂੰ ਆਪਣੇ ਆਪ ਤੇ ਭਰੋਸਾ ਨਹੀਂ ਰਿਹਾ। ਤੇ ਦੇਖੋ ਜੀ, ਪੰਡਤ ਨੇ 2100 ਰੁਪਈਆ ਲੈ ਲਿਆ, ਬਾਅਦ 'ਚ ਉਹਨਾਂ ਨੂੰ ਉਪਾਅ ਦੱਸਤਾ, ਕਹਿੰਦੇ ਜੀ ਚਲੋ ਬਾਕੀ ਰੱਬ ਆਸਰੇ ਆ। ਵੀ ਤੈਨੂੰ ਫਿਰ 2100 ਕਾਹਦਾ ਦਿੱਤਾ ਵੀ ਐਡਾ ਬੜਾ ਉਪਾਅ ਕਰਾਤਾ? ਕਿਉਂਕਿ ਸਾਡੇ ਲੋਕ ਅਜਿਹੇ ਨੇ ਜਿਹੜੇ ਆਪਣਾ ਸਮਾਂ ਤੇ ਆਪਣਾ ਪੈਸਾ ਬਰਬਾਦ ਕਰਨ ਦੇ ਵਿੱਚ ਯਕੀਨ ਰੱਖਦੇ ਨੇ ਤੇ ਸੋਚਦੇ ਆ ਵੀ ਸ਼ਾਇਦ ਇਹ ਕੰਮ ਕਰਨ ਦੇ ਨਾਲ ਸਾਡਾ ਜਿਹੜਾ ਕੰਮ ਹੈ ਉਹ ਪੱਕਾ ਹੋ ਜਾਊਗਾ, ਪਰ ਇੱਦਾਂ ਕੁਝ ਵੀ ਨਹੀਂ ਹੁੰਦਾ ਸਾਧ ਸੰਗਤ, ਕੁਝ ਵੀ ਨਹੀਂ ਹੁੰਦਾ। ਮੇਰੇ ਕਹਿਣ ਤੋਂ ਭਾਵ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਸੋਚਣੀਆਂ ਪੈਣਗੀਆਂ ਵੀ ਸਾਡੇ ਲੋਕ ਕਿੱਧਰ ਨੂੰ ਜਾ ਰਹੇ ਨੇ। ਸਤਿਗੁਰੂ ਮਹਾਰਾਜ ਕਹਿੰਦੇ ਜਹਾਂ ਦਾਣ, ਪਾਤਸ਼ਾਹ ਜੀ ਨੇ ਇੱਕੋ ਗੱਲ ਕਰੀ ਤੀ, ਗੁਰੂ ਨਾਨਕ ਸਾਹਿਬ ਕਹਿੰਦੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਯਾਦ ਰੱਖਿਓ ਵੀ ਜੇ ਬਾਹਰਲੇ ਮੁਲਕ 'ਚ ਜਾ ਕੇ ਸਾਡਾ ਦਾਣਾ ਪਾਣੀ ਲਿਖਿਆ ਹੋਇਆ ਤੇ ਉੱਥੇ ਅਸੀਂ ਜਾਵਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਜੇ ਨਹੀਂ ਲਿਖਿਆ ਹੋਇਆ ਤੇ ਫਿਰ ਭਾਵੇਂ ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾ ਲਿਓ ਤੇ ਤੁਹਾਨੂੰ ਕੋਈ ਲਿਜਾ ਕੇ ਦਿਖਾਵੇ। ਸਾਧ ਸੰਗਤ, ਕਿਉਂਕਿ ਵਹਿਮ ਭਰਮ ਕਰਮ ਕਾਂਡ ਕਰਕੇ ਅਸੀਂ ਕੇਵਲ ਆਪਣਾ ਪੈਸਾ ਤੇ ਸਮਾਂ ਦੋਨੋਂ ਬਰਬਾਦ ਕਰ ਰਹੇ ਹਾਂ, ਜਦ ਕਿ ਰੱਬ ਤੇ ਭਰੋਸਾ ਰੱਖਣਾ ਕਿਹਨੂੰ ਕਹਿੰਦੇ ਨੇ, ਸਾਡੇ ਲੋਕਾਂ ਨੂੰ ਇਹੋ ਹੀ ਭੁੱਲ ਗਿਆ, ਸਾਡੇ ਲੋਕਾਂ ਨੂੰ ਇਹ ਵਿਸਰ ਗਿਆ। ਚਲੋ ਮੈਂ ਇੱਕ ਬੇਨਤੀ ਕਰਾਂ, ਆਪ ਜੀ ਦਾ ਧਿਆਨ ਦਿਵਾਵਾਂ, ਬਹੁਤਾ ਸਮਾਂ ਨਾ ਲਵਾਂ। ਤੇ ਪ੍ਰਕਾਸ਼ ਪੁਰਬ ਗੁਰੂ ਨਾਨਕ ਸਾਹਿਬ ਦਾ, ਪ੍ਰਕਾਸ਼ ਦਾ ਮਤਲਬ ਹੁੰਦਾ ਚਾਨਣ। ਇਹਦਾ ਪ੍ਰਕਾਸ਼ ਦਾ ਮਤਲਬ ਇਹ ਨਹੀਂ ਵੀ ਅਸੀਂ ਗੁਰਮਤਿ ਸਮਾਗਮ ਕਰਾ ਤੇ ਗੁਰੂ ਘਰ ਮੱਥਾ ਟੇਕ ਕੇ ਆਏ, ਅਸੀਂ ਦੇਗ ਕਰਾਤੀ, ਬੜਾ ਚੰਗਾ ਹੋ ਗਿਆ, ਵਾਹ ਜੀ ਵਾਹ, ਅਸੀਂ ਪ੍ਰਕਾਸ਼ ਪੁਰਬ ਮਨਾ ਲਿਆ, ਪ੍ਰਕਾਸ਼ ਦਿਹਾੜਾ ਗੁਰੂ ਨਾਨਕ ਸਾਹਿਬ ਦਾ। ਨਹੀਂ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ, ਹੁਣ ਗੁਰੂ ਨਾਨਕ ਸਾਹਿਬ ਨੂੰ ਦੁਨੀਆ ਤੇ ਕਿਉਂ ਆਉਣਾ ਪਿਆ? ਕਿਉਂਕਿ ਉਸ ਵਕਤ ਕਰਮ ਕਾਂਡ ਪਖੰਡ ਵੱਧ ਗਿਆ ਤੇ ਗੁਰੂ ਨਾਨਕ ਸਾਹਿਬ ਨੂੰ ਪ੍ਰਕਾਸ਼ ਜਿਹੜਾ ਸੀ, ਪ੍ਰਕਾਸ਼ ਲੈਣਾ ਪਿਆ ਧਰਤੀ ਤੇ ਉਸ ਹਨੇਰੇ ਨੂੰ ਉਡਾਉਣ ਦੇ ਲਈ, ਕਰਮ ਕਾਂਡ ਦੇ ਹਨੇਰੇ ਨੂੰ ਉਡਾਉਣ ਲਈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਕੀਤੀਆਂ। ਪਹਿਲੇ ਆਪਾਂ ਵੀਡੀਓ ਦੇ ਵਿੱਚ ਸਾਰੀ ਗੱਲ ਸਮਝ ਚੁੱਕੇ ਹਾਂ ਪਿਆਰਿਓ। ਗੁਰੂ ਨਾਨਕ ਸਾਹਿਬ ਨੂੰ ਆਉਣਾ ਪਿਆ ਤੇ ਇਸ ਵਾਰੀ ਪ੍ਰਕਾਸ਼, ਪ੍ਰਕਾਸ਼ ਕੀ ਹੈ? ਉਸ ਗੁਰੂ ਦੇ ਨਾਮ ਦਾ ਪ੍ਰਕਾਸ਼ ਸਾਡੇ ਹਿਰਦੇ ਰੂਪ ਘਰ ਦੇ ਵਿੱਚ ਹੋਵੇ, ਉਸ ਦੀ ਸਿੱਖਿਆ ਦਾ ਪ੍ਰਕਾਸ਼ ਹੋਵੇ ਤੇ ਫੇਰ ਮਨਾਇਆ ਸਾਡਾ ਪ੍ਰਕਾਸ਼ ਪੁਰਬ ਸਫਲ ਹੋਵੇਗਾ। ਸੋ ਆਪਾਂ ਇਸ ਵਾਰੀ ਕੋਸ਼ਿਸ਼ ਕਰੀਏ, ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚੋਂ ਨਿਕਲਣ ਦਾ ਯਤਨ ਕਰੀਏ ਤੇ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।